ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲ, career disha immigration Jalandhar ਤੋਂ, ਤੇ ਅੱਜ ਤੁਹਾਡੇ ਸਾਹਮਣੇ ਹਾਜ਼ਰ ਹਾਂ ਇੱਕ ਹੋਰ U S A study visa the success story ਦੇ ਨਾਲ। ਤੇ ਸਟੂਡੈਂਟ ਦਾ ਨਾਮ ਹੈ Vipanjeet Kaur ji, ਤੇ ਜੋ ਕਿ Batala ਸ਼ਹਿਰ ਤੋਂ ਬਿਲੋਂਗ ਕਰਦੇ ਨੇ। Congratulations ਵਿਪਨਜੀਤ ਜੀ, ਤੁਹਾਡਾ U S A the study visa ਆਇਆ ਹੈ।
Thank you sir.
ਸੋ ਤੁਹਾਡਾ career disha immigration ਟੀਮ ਦੇ ਨਾਲ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਮੈਮ?
ਸਤਿ ਸ਼੍ਰੀ ਅਕਾਲ ਸਰ, ਮੇਰਾ ਐਕਸਪੀਰੀਅੰਸ career disha immigration ਟੀਮ ਦੇ ਨਾਲ ਬਹੁਤ ਹੀ ਵਧੀਆ ਸੀ ਐਂਡ ਆਮ ਵੈਰੀ ਹੈਪੀ ਕਿ ਮੇਰਾ ਵੀਜ਼ਾ ਮੈਨੂੰ ਅੱਜ ਮਿਲ ਚੁੱਕਿਆ ਹੈ।
ਓਕੇ, ਸੋ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਸਾਡੀ ਕੰਪਨੀ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਰ, ਮੈਂ Instagram ਤੇ ਪੇਜ ਦੇਖਿਆ ਸੀਗਾ, ਬਾਅਦ ਵਿੱਚ ਮੈਂ ਸਾਰਾ ਪੇਜ ਸਕਰੋਲ ਕੀਤਾ, then ਮੈਂ ਵਿਜ਼ਿਟ ਕੀਤਾ ਇਹਨਾਂ ਦੇ ਆਫਿਸ ਤੇ ਫਿਰ ਮੇਰੇ ਸਾਰੇ ਡਾਊਟਸ ਕਲੀਅਰ ਹੋਏ।
ਓਕੇ, ਸੋ ਤੁਸੀਂ ਆਪਣੀ ਪ੍ਰੋਫਾਈਲ ਬਾਰੇ ਥੋੜਾ ਜਿਹਾ ਦੱਸੋ ਵੀ ਤੁਹਾਡੀ ਲਾਸਟ ਕੁਆਲੀਫਿਕੇਸ਼ਨ ਕੀ ਹੈ ਮੈਮ?
ਅ, ਮੈਂ ਸਰ ਰੀਸੈਂਟਲੀ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਆ ਤੇ ਹੁਣ ਅੱਗੇ ਮੈਂ ਆਪਣੇ ਮਾਸਟਰਸ ਲਈ ਜਾ ਰਹੀ ਹਾਂ।
ਓਕੇ, ਸਟੂਡੈਂਟਸ ਨੂੰ ਨਾ ਇੰਟਰਵਿਊ ਤੋਂ ਲੈ ਕੇ ਇੰਟਰਵਿਊ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਡਾਊਟ ਹੁੰਦੇ ਨੇ ਕਿ ਇੰਟਰਵਿਊ ਬਹੁਤ ਜ਼ਿਆਦਾ ਟਫ ਆ ਤੇ ਵੀਜ਼ਾ ਹੀ ਨਹੀਂ ਮਿਲਦਾ ਹੈਗਾ, ਜਾਂ ਇੱਕ ਲੱਕ ਫੈਕਟਰ ਬਹੁਤ ਜ਼ਿਆਦਾ ਡਿਪੈਂਡ ਕਰਦਾ।
ਹਾਂਜੀ।
ਤੁਹਾਡੀ ਇੰਟਰਵਿਊ ਪ੍ਰੈਪਰੇਸ਼ਨ ਦਾ ਮੈਮ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਅ, ਮੇਰਾ ਸਰ ਇੰਟਰਵਿਊ ਪ੍ਰੈਪਰੇਸ਼ਨ ਦਾ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਵਧੀਆ ਸੀਗਾ। ਇਹਨਾਂ ਨੇ ਮੇਰੇ ਮੈਨੂੰ ਬਹੁਤ ਸਪੋਰਟ ਕੀਤਾ, ਮੇਰੇ ਸਾਰੇ ਡਾਊਟਸ ਕਲੀਅਰ ਕੀਤੇ ਔਰ ਇੰਟਰਵਿਊ ਸਰ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਮੈਨੂੰ ਜਸਟ ਚਾਰ ਤੋਂ ਪੰਜ ਕੁਐਸਚਨਸ ਪੁੱਛੇ ਸੀਗੇ, ਦੋ ਤੋਂ ਮਿੰਟ ਤਿੰਨ ਮਿੰਟ ਦੀ ਮੇਰੀ ਇੰਟਰਵਿਊ ਹੋਈ ਸੀਗੀ।
ਓਕੇ, ਤੇ ਜਿਹੜੀ ਇਹਦੀ ਪ੍ਰੈਪਰੇਸ਼ਨ ਹੋਈ ਆ ਉਹ ਕਿੱਦਾਂ ਦੀ ਸੀਗੀ ਤੁਹਾਡੀ? ਮਤਲਬ ਕਿਹਨੇ ਕਰਵਾਈ ਸੀ, ਤੁਸੀਂ ਆਪ ਕੀਤੀ ਸੀ ਜਾਂ ਸਾਡੀ ਟੀਮ ਵੱਲੋਂ ਸੀ ਮੈਮ?
ਹਾਂਜੀ ਸਰ, ਤੁਹਾਡੀ ਟੀਮ ਵੱਲੋਂ ਮੈਨੂੰ ਸਾਰੀ ਪ੍ਰੈਪਰੇਸ਼ਨ ਕਰਵਾਈ ਗਈ ਸੀ ਔਰ ਉਹਦੇ ਵਿੱਚੋਂ ਹੀ ਸਰ ਮੈਨੂੰ ਕੁਐਸਚਨਸ ਪੁੱਛੇ ਗਏ ਸੀਗੇ।
ਓਕੇ, ਕੁਝ ਮਤਲਬ ਆਊਟ ਆਫ the syllabus ਜਾਂ ਆਊਟ ਆਫ the box ਕੋਈ ਕੁਐਸਚਨ ਨਹੀਂ ਸੀਗਾ?
ਯੈਸ।
ਓਕੇ, ਤੇ ਤੁਸੀਂ ਯੂਨੀਵਰਸਿਟੀ ਦੀ ਫੀਸ ਮੈਮ ਕਦੋਂ ਦਿੱਤੀ ਹੈ?
ਉਹ ਸਰ ਮੈਂ ਵੀਜ਼ਾ ਲੱਗਣ ਤੋਂ ਬਾਅਦ ਪੇ ਕੀਤੀ ਸੀ।
ਰਾਈਟ ਆ। ਓਕੇ, ਸੋ ਜੇ ਤੁਸੀਂ ਵੀ Vipanjeet Kaur ਵਾਂਗੂ U S A the study visa ਲੈਣਾ ਚਾਹੁੰਦੇ ਹੋ ਤੇ ਆਪਣਾ U S A ਜਾਣ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ, ਤੇ ਅੱਜ ਹੀ ਵਿਜ਼ਿਟ ਕਰੋ career disha immigration Jalandhar, ਤੇ ਵਧੇਰੇ ਜਾਣਕਾਰੀ ਲਈ ਕਾਲ ਕਰੋ ਨੱਬੇ ਤੇਈ ਇੱਕ ਸੌ ਅਠਤਾਲੀ ਇੱਕ ਸੌ ਅਠਤਾਲੀ। ਸਤਿ ਸ਼੍ਰੀ ਅਕਾਲ ਜੀ।